ਆ ਜੀ ਭਗਵੰਤ ਮਾਨ ਦੇ ਧੱਕੇ ਦੇ ਸ਼ਿਕਾਰ ਲੋਕ ਆ। ਇਹ ਏਜੰਸੀਆਂ ਦੇ ਲੋਕ ਬਣ ਗਈਆਂ ਸਰਕਾਰਾਂ, ਜਿਹੜੇ ਹੱਕ ਮੰਗਦੇ ਉਹਨਾਂ ਨੂੰ ਡਾਂਗਾਂ ਪੈਂਦੀਆਂ। ਮੁਲਾਜ਼ਮ ਸਵੇਰ ਦੇ ਚੱਕ ਚੱਕ ਜਿਹੜੇ ਪਹਿਲਾਂ ਬੰਦੇ ਆਏ, ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ। ਅੱਜ ਸਿੱਖ ਜਥੇਬੰਦੀਆਂ ਆਈਆਂ, ਨਿਹੰਗ ਸਿੰਘ, ਉਹਨਾਂ ਆਣ ਕੇ ਇਹਨਾਂ ਨੂੰ ਠੱਲ ਪਾਈ ਏ। ਤੇ ਬਈ ਕੋਈ ਪਛਾਣ ਨਾ ਮੁੜਿਆ ਜੋ ਭਰਾ ਮੇਰਾ, ਇਹ ਕੱਲ ਤੱਕ ਇੱਥੇ ਆਪਣਾ ਪ੍ਰੋਗਰਾਮ ਏ, ਇਹ ਕੰਮ ਆਪਾਂ ਨਿਬੇੜ ਕੇ ਜਾਣਾ। ਇਹ ਨਾ ਹੋਵੇ ਪਿਛਾਂਹ ਮੁੜ ਜਾਣ ਆਪਣੇ। ਆਵੇ ਸਾਰੇ ਦੁਨੀਆ ਆ ਗਈ ਇੱਥੇ। ਆਵੇ ਪੁਲਿਸ ਵਾਲੇ, ਉਹ ਪਿਛਾਂਹ ਪੁਲਿਸ ਵਾਲੇ ਜਿਹੜੇ ਹੈਗੇ ਸੀ ਉਹ ਪਿਛਾਂਹ ਹਟ ਗਏ ਹੁਣ ਮੁਲਾਜ਼ਮ। ਆਵੇ ਆ ਵੇਰਕਾ ਪਲਾਟ ਏ ਸਾਹਮਣੇ। ਆਹ ਵੇਰਕਾ ਪਲਾਟ, ਆਹ ਵੇਰਕਾ ਪਲਾਟ ਏ ਸਾਹਮਣੇ, ਇੱਥੇ ਧਰਨਾ ਲਾਉਣਾ ਆਪਾਂ। ਸਰਕਾਰਾਂ ਨਾਂ ਦੀ ਕੋਈ ਚੀਜ਼ ਨਹੀਂ ਰਹਿ ਗਈ, ਧੱਕੇ ਤੋਂ ਸਿਵਾ ਕੁਛ ਨਹੀਂ ਹੈਗਾ। ਪੰਜਾਬੀਓ ਆਓ, ਬੈਠੋ ਨਾ ਘਰਾਂ 'ਚ ਭਰਾ ਮੇਰਿਓ, ਯੂਥ ਤੁਹਾਡੇ ਤੇ ਹੀ ਸਾਰੇ ਕੰਮ ਏ। ਜਦੋਂ ਯੂਥ ਖਲੋ ਗਿਆ, ਯੂਥ ਨੇ ਕਰਨਾ, ਯੂਥ ਹੀ ਸਰਕਾਰਾਂ ਬਣਾਉਂਦੀ ਆਈ ਅੱਜ ਤੱਕ, ਜਿੰਨੀਆਂ ਬਣਾਈਆਂ ਓਨੀਆਂ ਨੇ ਧੋਖਾ ਕੀਤਾ। ਹੁਣ ਤੋਂ ਉੱਠ ਪੋ, ਯੂਥ ਨੂੰ ਬੇਨਤੀ ਏ ਭਰਾ ਮੇਰਿਓ, ਉੱਠੋ ਸਾਰੇ। ਇਹਨਾਂ ਸਰਕਾਰਾਂ ਤੇ ਧੱਕਾ ਕਰਨਾ, ਉਹ ਭਈਏ ਆਪਦਾ ਉੱਥੇ ਲਾਈ ਖੜੇ ਨੇ ਧਰਨਾ ਪੂਰਾ, ਉਹਨਾਂ ਨੂੰ ਪੂਰੇ ਇਹਨਾਂ ਪੁਲਿਸ ਵਾਲਿਆਂ ਸਹਿਯੋਗ ਦਿੱਤਾ ਹੋਇਆ, ਉਹਨਾਂ ਨੂੰ ਕਿਸੇ ਨੇ ਰੋਕਿਆ ਨਹੀਂ। ਤੋੜ ਉੱਥੋਂ ਆਪਣੇ ਮੋਗੇ ਤੋਂ ਲੈ ਕੇ ਤੋੜ ਜਿੰਨੇ ਵੀ ਹੈਗੇ ਆ ਰਾਹ ਸਾਰੇ ਇਹਨਾਂ ਬਲੌਕ ਕਰਤੇ ਸਰਕਾਰਾਂ ਨੇ। ਤੇ ਬਈ ਜੀ ਇਹਨਾਂ ਸਰਕਾਰਾਂ ਨੂੰ ਕੌਣ ਆਖੂ? ਵੋਟਾਂ ਆਪਾਂ ਪਾਉਨੇ ਆ ਤੇ ਇਹਨਾਂ ਨੂੰ ਜੇ ਸਵਾਲ ਕਰਦੇ ਆ, ਆਪਣੇ ਬੰਦੇ ਫੜ ਫੜ ਅੰਦਰ ਦਿੱਤੀ ਜਾਂਦੇ ਆ। ਇਹਨਾਂ ਦਾ ਕੋਈ ਸਾਈਂ ਖਸਮ ਨਹੀਂ ਹੈਗਾ ਗਾ ਭਰਾ ਮੇਰਿਓ। ਹੁਣ ਤਾਂ ਆ ਜਾਓ ਯਾਰ ਸਾਰੇ, ਬੜਾ ਚਿਰ ਹੋ ਗਿਆ ਇਹਨਾਂ ਦੇ ਮਗਰ ਧੱਕੇ ਖਾਂਦੇ ਸਰਕਾਰਾਂ ਮਗਰ।
ਹੁਣ ਇਹਨਾਂ ਦਾ ਖਹਿੜਾ ਛੱਡਣਾ ਪੈਣਾ ਭਰਾ ਮੇਰਿਓ। ਜੇ ਅਜੇ ਵੀ ਆਪਾਂ ਇਹਨਾਂ ਦੇ ਚਮਚੇ ਬਣਦੇ ਰਹੇ, ਆਪਾਂ ਨੂੰ ਛਿੱਤਰ ਪੈਂਦੇ ਰਹਿਣੇ ਆ। ਪਤਾ ਨਹੀਂ ਕਿੰਨੇ ਕੁ ਲੋਕ ਗ੍ਰਿਫਤਾਰ ਕਰਕੇ ਲੁਧਿਆਣੇ ਥਾਣਿਆਂ 'ਚ ਲੈ ਗਏ ਨੇ, ਜਿਹੜੇ ਪਹਿਲਾਂ ਆਏ ਨੇ ਥੋੜੇ ਥੋੜੇ। ਹੁਣ ਆਣ ਕੇ ਆ ਨਿਹੰਗ ਜਥੇਬੰਦੀਆਂ ਆਈਆਂ, ਇਹਨਾਂ ਬਈ ਜੀ ਆਣ ਕੇ ਥੋੜਾ ਬਹੁਤਾ ਠੱਲ ਪਾਈ ਏ ਮੁਲਾਜ਼ਮਾਂ ਨੂੰ। ਮੁਲਾਜ਼ਮ ਚੱਕ ਚੱਲੇ ਸੀ ਦੋ ਜਿਹੜੇ ਮੇਨ ਬੰਦੇ, ਉਹਨਾਂ ਨੂੰ ਅਸੀਂ ਨਹੀਂ ਚੱਕਣ ਦਿੱਤਾਗਾ। ਸਾਰਿਆਂ ਘੇਰ ਲਿਆ ਪੁਲਿਸ ਨੂੰ, ਪੁਲਿਸ ਪਛਾਣ ਹਟ ਗਈ ਹੁਣ। ਭਰਾ ਮੇਰੇ, ਹੁਣ ਤਾਂ ਜਾਗ ਪੋ, ਬੜਾ ਚਿਰ ਹੋ ਗਿਆ ਆਪਾਂ ਨੂੰ ਧੱਕੇ ਖਾਂਦਿਆਂ ਨੂੰ ਸਰਕਾਰਾਂ ਦੇ ਮਗਰ। ਹੁਣ ਤੇ ਯੂਥ ਦਾ ਬਣਾ ਲਈਏ ਕੋਈ ਆਗੂ, ਇਹਨਾਂ ਸਰਕਾਰਾਂ ਨੇ ਐਵੇਂ ਹੀ ਆਪਣੇ ਨਾਲ ਕਰਨਾ। ਭਰਾ ਮੇਰੇ, ਆਵੇ ਸਾਰੀ ਦੁਨੀਆ ਖਲੋ ਗਈ ਏ। ਹੁਣ ਤਾਂ ਬਈ ਜੀ ਜਾਗਣਾ ਪੈਣਾ ਆਪਾਂ ਨੂੰ, ਬੜਾ ਚਿਰ ਹੋ ਗਿਆ।
ਜਿੰਦਾਬਾਦ! ਜਿੰਦਾਬਾਦ! ਪੰਜਾਬ ਨੂੰ ਕੈਂਸਰ ਵੰਡਣ ਵਾਲੀਆਂ ਫੈਕਟਰੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਨੂੰ ਕੈਂਸਰ ਵੰਡਣ ਵਾਲੀਆਂ ਫੈਕਟਰੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! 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 ਗਾਉਣ ਫੈਕਟਰੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬੁੱਢੇ ਨਾਲੇ ਦਾ ਪਾਣੀ ਸਤਲੁਜ ਪੀਣਾ ਬੰਦ ਕਰੋ।
ਭਰਾ ਮੇਰੇ ਆਓ, ਹਾਂ ਵੇਖ ਲਓ ਸਾਰੇ। ਇਹ ਆ ਜੀ ਲੁਧਿਆਣਾ, ਭਈਆਂ ਨੂੰ ਆਜ਼ਾਦੀ ਦਿੱਤੀ ਹੈ, ਉਹਨਾਂ ਧਰਨਾ ਆਪਦਾ ਲਾਇਆ, ਉਹਨਾਂ ਨੂੰ ਕਿਸੇ ਨੇ ਗ੍ਰਿਫਤਾਰੀ ਨਹੀਂ ਕੀਤੀ। ਜਿਹੜੇ ਆਪਣੇ ਸੂਰਮੇ ਆਉਂਦੇ ਸੀ ਸਾਰੇ ਪੰਜਾਬ ਚੋਂ, ਹਰਿਆਣੇ ਚੋਂ ਆਏ, ਰਾਜਸਥਾਨ ਚੋਂ ਆਏ, ਉੱਥੇ ਗ੍ਰਿਫਤਾਰ ਕਰ ਲਏ ਲੋਕੀ। ਇਹ ਸਰਕਾਰ ਨੇ ਉੱਕਾ ਹੀ ਸਾਰੀ ਖਤਮ ਕਹਾਣੀ ਕਰਕੇ ਰੱਖਤੀ। ਭਰਾ ਹੁਣ ਤੇ ਜਾਗ ਪੋ, ਕਿੰਨਾ ਚਿਰ ਡੰਡੇ ਖਾਂਦੇ ਰਵਾਂਗੇ ਆਪਾਂ ਇਹਨਾਂ ਤੋਂ? ਉੱਠੋ ਮੇਰੇ ਭਰਾ ਸਾਰੇ, ਇਹ ਤਾਂ ਇਕੱਠੇ ਹੋਇਆਂ ਹੀ ਆਪਣਾ ਸਾਰਾ ਕੁਝ ਹੋਣਾ ਜੀ, ਉਹਦਾ ਕਿਸੇ ਨੇ ਨਹੀਂ ਸੁਣਨੀ। ਇਹ ਭਰਾ ਮੇਰੋ ਆਓ, ਹੁਣ ਤਾਂ ਉੱਠਣਾ ਪੈਣਾ, ਨਹੀਂ ਤੇ ਘਰੇ ਸੁੱਤਿਆਂ ਕੁਝ ਨਹੀਂ ਬਣਨਾ। ਬੱਚਾ ਰੋਵੇ ਨਾ, ਮਾਂ ਦੁੱਧ ਨਹੀਂ ਦਿੰਦੀ, ਹੱਕਾਂ ਵਾਸਤੇ ਲੜਨਾ ਤੇ ਪੈਣਾ, ਗ੍ਰਿਫਤਾਰੀਆਂ ਵੀ ਦੇਣੀਆਂ ਪੈਣੀਆਂ। ਆਹ ਡੀਜੀਪੀ ਸਾਹਿਬ ਬੈਠੇ ਖੜੇ ਨੇ, ਇਹ ਮੁਲਾਜ਼ਮ।
ਆ ਜੀ ਸੰਗਤ ਜਿਹੜੀ ਆਵੇ, ਸਾਰੇ ਬਾਹਰ ਖੜੇ ਹੋਏ ਨੇ। ਆ ਡੀਜੀਪੀ ਸਾਹਿਬ ਆ ਗਏ ਨੇ। ਇਹ ਡੀਜੀ ਸਾਹਿਬ, ਡੀਜੀਪੀ ਏ, ਆਣ ਕੇ ਵੇਖੋ ਹੁਣ ਡਿਸੀਜਨ ਕੀ ਲੈਂਦਾ, ਡਾਂਗ ਸੋਟੇ ਦਾ ਲੈਂਦਾ ਕਿ ਗ੍ਰਿਫਤਾਰੀਆਂ ਦਾ ਲੈਂਦਾ, ਇਹ ਤਾਂ ਹੁਣ ਇਹਨੂੰ ਪਤਾ ਲੱਗੇਗਾ ਜੀ। ਚੱਲੇ ਨੇ ਹੁਣ ਆਪਦਾ ਸਲਾਹ ਮਸ਼ਵਰਾ ਕਰਕੇ। ਆ ਜਾਂਦੇ ਪਏ ਡੀਜੀ ਸਾਹਿਬ, ਡੀਜੀਪੀ ਸਾਹਿਬ ਨਾਲ ਅਫਸਰ। ਇਹ ਹੁਣ ਵੇਖੋ ਡਿਸੀਜਨ ਕੀ ਲੈਂਦੇ ਆ, ਲਾਠੀ ਚਾਰਜ ਕਰਦੇ ਕਿ ਗ੍ਰਿਫਤਾਰੀਆਂ ਕਰਦੇ ਨੇ। ਬਾਈ ਜੀ, ਆਹ ਵੇਖ ਲਓ ਸੰਗਤ। ਅਸੀਂ ਲੋਕਾਂ ਨੂੰ ਆਹਨੇ ਆ, ਅਜੇ ਵੀ ਜਾਗ ਪੋ, ਬੜਾ ਚਿਰ ਹੋ ਗਿਆ ਡੰਡੇ ਖਾਂਦਿਆਂ ਨੂੰ। ਹੁਣ ਨਾ ਭਰਾ ਮੇਰਿਓ ਡੰਡੇ ਖਾਓ। ਇਹਨਾਂ ਸਰਕਾਰਾਂ ਮਾਰ ਕੇ ਸੁੱਟਤਾ ਭਰਾ ਮੇਰਿਓ, ਬੜਾ ਕੁਝ ਹੋ ਗਿਆ। ਪਤਾ ਨਹੀਂ ਕਿੰਨੀਆਂ ਗੱਡੀਆਂ ਆਪਣੀਆਂ ਇਹਨਾਂ ਜ਼ਬਤ ਕਰ ਲੀਆਂ। ਇੱਥੇ ਵੀ ਜਿਹੜੇ ਪਹਿਲਾਂ ਬੰਦੇ ਆਏ ਸੀ, ਉਹਨਾਂ ਨੂੰ ਵੀ ਇਹਨਾਂ ਗ੍ਰਿਫਤਾਰ ਕਰਕੇ ਗੁਰਦੁਆਰਿਆਂ 'ਚ, ਥਾਣਿਆਂ 'ਚ ਲੈ ਗਏ ਨੇ। ਇਹਨਾਂ ਦਾ ਕੌਣ ਜਵਾਬ ਦੇਗਾ ਜੀ? ਇਹਨਾਂ ਦਾ ਉੱਕਾ, ਜਿਹੜੀ ਇਹ ਸਰਕਾਰ ਸੀ, ਇਹਨੇ ਉੱਕਾ ਹੀ ਖਤਮ ਕਹਾਣੀ ਕਰਕੇ ਰੱਖਤੀ ਏ। ਇਹਨਾਂ ਦਾ ਜਵਾਬ ਕੌਣ ਦੇਗਾ? ਆ ਜਿਹੜੇ ਵਿਚਾਰੇ ਧੱਕੇ ਖਾਂਦੇ ਫਿਰਦੇ ਆ, ਆਪਣੇ ਯੂਥ ਦੇ ਬਜ਼ੁਰਗ ਆਪਣੇ ਜਿਹੜੇ ਘਰਾਂ ਦੇ ਕੰਮ ਛੱਡ ਕੇ ਸਾਰੇ ਤੁਰੇ ਫਿਰਦੇ ਆ, ਭਰਾ ਮੇਰੋ, ਇਹ ਕੌਣ ਜਵਾਬ ਦੇਗਾ? ਇਹਨਾਂ ਸਰਕਾਰਾਂ ਤੋਂ ਕੌਣ ਜਵਾਬ, ਕਿ ਆਪਾਂ ਭੇਡਾਂ ਬਣ ਕੇ ਉਹਨਾਂ ਦੇ ਮਗਰ ਤੁਰੇ ਫਿਰਾਂਗੇ? ਭਰਾ ਮੇਰੋ, ਉੱਠੋ ਹੁਣ ਤੇ ਜਾਗੋ। ਆਹ ਡੀਜੀ ਸਾਹਿਬ, ਡੀਜੀਪੀ ਸਾਹਿਬ ਆਵੇ ਆ ਗਏ ਨੇ ਇੱਥੇ। ਆਹ ਸਾਰੇ ਆਵੇ ਪ੍ਰੈਸ ਵਾਲੇ ਆ। ਇਹ ਡੀਜੀਪੀ ਸਾਹਿਬ ਏ। ਆ ਵੇਖੋ ਹੁਣ ਕੀ ਡਿਸੀਜਨ ਲੈਂਦੇ, ਕੀ ਨਹੀਂ ਲੈਂਦੇਗੇ, ਇਹ ਹੁਣ ਪਤਾ ਲੱਗਦਾ ਜੀ। ਲੱਖੇ ਸਿਧਾਣਾ ਆਉਂਦੇ ਪਏ ਨੇ ਮਗਰ ਵੀਹਾਂ ਪੱਚੀਆਂ ਮਿੰਟਾਂ ਤੱਕ। ਇਹ ਤਾਂ ਦੀ ਡੀਜੀਪੀ ਸਾਹਿਬ ਆਏ ਨੇ ਆ ਆਪਣੀ ਸੰਗਤ ਤੇ। ਆਓ ਵੇ ਦੋ ਰਾਹ ਤਿੰਨ ਮੱਲੇ ਪਏ ਪਰਾਂ।
ਕਿਵੇਂ ਆਪਾਂ ਦੁਨੀਆ ਨੂੰ ਦੱਸ ਪਾਵਾਂਗੇ ਸਾਰੀ ਨੂੰ? ਪਲੀਜ਼ ਧਿਆਨ ਨਾਲ ਗੱਲ ਸੁਣੋ ਸਾਰੇ ਯਾਰ। ਆਪਣੇ ਫੋਨ ਵੀ ਆਉਂਦੇ ਨੇ, ਸਾਰਾ ਕੁਝ ਹੈ। ਜੇ ਗੱਲ ਨਹੀਂ ਸੁਣੂਗੇ ਤਾਂ ਗੱਲ ਯਾਰ ਚੁੱਪ ਕਰੋ ਕਾ, ਚੁੱਪ ਕਰੋ ਯਾਰ। ਆਵਾਜ਼ ਆ ਰਹੀ ਹੈ?
ਹਾਂਜੀ ਹਾਂਜੀ, ਆ ਰਹੀ ਹੈ, ਆ ਰਹੀ।
ਮੈਂ ਨਾਰਾ ਲਾਉਂਗਾ, ਉਸ ਤੋਂ ਬਾਅਦ ਬੋਲਣਾ ਸ਼ੁਰੂ ਕਰਾਂਗੇ। ਬੋਲੇ ਸੋ ਨਿਹਾਲ। ਪੰਜਾਬ ਦੇ ਕਾਲੇ ਪਾਣੀ, ਕਾਲੇ ਪਾਣੀ, ਸਰਕਾਰ ਮੁਰਦਾਬਾਦ।
ਤੁਸੀਂ ਇੱਥੇ ਪਹੁੰਚ ਚੁੱਕੇ ਹੋ, ਜਾਂ ਜਿੰਨੇ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ 'ਚ ਸਾਰੇ ਗ੍ਰਿਫਤਾਰ ਹੋਏ ਮੇਰੇ ਪੰਜਾਬ ਵਾਸੀਓ, ਮੇਰੀ ਸਿਰਫ ਤੁਹਾਨੂੰ ਔਰ ਤੁਹਾਡੇ ਰਾਹੀਂ ਪੂਰੀ ਦੁਨੀਆ ਨੂੰ ਇੱਕ ਅਪੀਲ ਹੈ, ਇੱਕ ਦੱਸਣਾ ਚਾਹੁੰਦਾ ਮੈਂ ਤੁਹਾਨੂੰ ਕਿ ਜੋ ਪਾਣੀ ਬਚਾਉਣ ਵਾਲੇ ਨੇ ਉਹਨਾਂ ਦੇ ਆਸੇ-ਪਾਸੇ ਛਾਉਣੀ ਬਣਾਤੀ ਹੈ।
ਬਾਈ ਯਾਰ ਪਿੱਛੇ ਕਰ ਲੈ ਯਾਰ।
ਮੇਰੇ ਕੋਲੇ ਬਹੁਤ ਸਾਰੇ ਵੀਡੀਓ ਪਹੁੰਚੇ ਨੇ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ ਤੋਂ। ਕੋਈ ਬਠਿੰਡੇ ਗ੍ਰਿਫਤਾਰ ਕਰ ਲਿਆ, ਕੋਈ ਫਰੀਦਕੋਟ, ਔਰ ਰਾਜਸਥਾਨ ਵਾਲੇ ਆ ਰਹੇ ਸੀ ਸੱਠ ਬੱਸਾਂ ਲੈ ਕੇ, ਉਹ ਗ੍ਰਿਫਤਾਰ ਕਰ ਲਏ। ਕਿਸੇ ਬੰਦੇ ਨੂੰ ਆਉਣ ਨਹੀਂ ਦੇ ਰਹੇ। ਮੈਨੂੰ ਦੱਸੋ, ਜੇ ਇਹੀ ਪੁਲਿਸ ਕਾਲੇ ਪਾਣੀ ਨੂੰ ਕਾਲੇ ਪਾਣੀ ਨੂੰ ਬਚਾਉਣ ਲਈ ਹਿੰਮਤ ਮਾਰੇ ਤਾਂ ਕੀ ਸਾਡੇ ਪਾਣੀ ਬੰਦ ਨਹੀਂ ਹੋ ਜਾਣਗੇ? ਇਹ ਉਹ ਕੰਮ ਨਹੀਂ ਕਰ ਸਕਦੇ। ਔਰ ਸਭ ਤੋਂ ਦੁੱਖ ਦੀ ਗੱਲ, ਪੂਰੀ ਰਾਤ ਹੋ ਗਈ ਆ ਤਾਜਪੁਰ ਰੋਡ ਤੇ ਪੂਰੀਆਂ ਗੱਡੀਆਂ ਉਹਨਾਂ ਕੰਮ ਕਰਨ ਵਾਲੇ ਮਜ਼ਦੂਰਾਂ ਨੂੰ, ਤੁਹਾਨੂੰ ਪਤਾ ਉਹ ਕੌਣ ਨੇ, ਜ਼ਿਆਦਾਤਰ ਨੜਿੰਨਵੇਂ ਪਰਸੈਂਟ ਪ੍ਰਵਾਸੀ ਨੇ, ਉਹਨਾਂ ਦੇ ਸੋਹਣੇ ਸੋਹਣੇ ਨਵੇਂ ਨਵੇਂ ਕੱਪੜੇ ਪਵਾ ਕੇ ਟੈਂਕਰਾਂ ਦੇ ਵਿੱਚ, ਜਿਹੜੇ ਟੈਂਪੂ ਨੇ, ਕੈਂਟਰ ਨੇ, ਉਹਨਾਂ ਤੇ ਲਿਖ ਕੇ ਕਿ ਫਲਾਨੀ ਇੰਡਸਟਰੀ ਦਾ ਬੰਦਾ ਹੈ, ਨਵੇਂ ਕੱਪੜੇ ਪਾ ਕੇ ਦਸ ਵਜੇ ਤੱਕ ਲਿਆਂਦੇ ਜਾ ਰਹੇ ਨੇ। ਤੇ ਸਟੇਜ ਲੱਗੀ ਹੋਈ ਹੈ, ਸਟੇਜ ਕਾਰਪਟ ਵਿਛੇ ਹੋਏ ਨੇ, ਲਾਈਟਾਂ ਲੱਗੀਆਂ ਹੋਈਆਂ, ਪੂੜੀਆਂ ਛੋਲੇ ਖਵਾਏ ਜਾ ਰਹੇ ਨੇ। ਇਹ ਮਤਲਬ ਇਨਾਮ ਆ ਉਹਨਾਂ ਨੂੰ, ਇਹ ਇਨਾਮ ਦਿੱਤਾ ਜਾ ਰਿਹਾ ਉਹਨਾਂ ਨੂੰ ਕਿ ਤੁਸੀਂ ਕਾਲਾ ਪਾਣੀ ਕਰੋ, ਪੰਜਾਬ ਦਾ ਸੱਤਿਆਨਾਸ਼ ਕਰੋ।
ਬਾਈ ਮਾੜੇ ਪਿੱਛੇ ਹੋ ਜਾਓ ਯਾਰ।
ਮੈਂ ਇੱਕ ਗੱਲ ਤੁਹਾਨੂੰ ਹੋਰ ਆਣਾ, ਹੁਣੇ ਜੇ ਇੱਕ ਅੰਦੋਲਨ ਹੋਇਆ ਸੀ, ਦੋ ਬੰਦੇ ਸਾਡੇ ਮੋਹਾਲੀ ਦੇ ਮਾਰੇ ਗਏ ਸੀ। ਅਸੀਂ ਇੱਕੋ ਗੱਲ ਕਹੀ ਸੀ ਕਿ ਬਾਹਰ ਵਾਲੇ ਨੇ ਜਿਹੜੇ, ਇਹ ਪ੍ਰਵਾਸੀ ਨੇ ਜਿਹੜੇ, ਕੀ ਇਹ ਪੰਜਾਬ ਦੇ ਹਿੱਤਾਂ ਨਾਲ ਖੜੇ ਹੋਣਗੇ? ਅੱਜ ਉਹ ਸਾਬਤ ਹੋ ਗਿਆ ਕਿ ਨਹੀਂ ਖੜੇ ਹੋਏ। ਉਹ ਇਹਨਾਂ ਇੰਡਸਟਰੀਲਿਸਟਾਂ ਨਾਲ, ਇਹਨਾਂ ਵਪਾਰੀਆਂ ਨਾਲ ਜੋ ਪੰਜਾਬ ਦਾ ਪਾਣੀ ਕਾਲਾ ਕਰ ਰਹੇ ਨੇ, ਉਹਨਾਂ ਨਾਲ ਖੜੇ ਨੇ। ਆਹੀ ਸਾਡਾ ਮਸਲਾ ਹੈ। ਜੋ ਪੰਜਾਬ ਦਾ ਹੋ ਕੇ ਪੰਜਾਬ ਦਾ ਨਹੀਂ ਹੁੰਦਾ, ਭਾਈ ਸਾਨੂੰ ਉਹ ਨਹੀਂ ਚਾਹੀਦਾ।
ਮੈਂ ਅੱਜ ਅੱਜ ਪਾਣੀ ਦੇ ਮੋਰਚੇ ਤੋਂ ਇਹ ਐਲਾਨ ਕਰਦਿਆਂ, ਵੈਸੇ ਅਸੀਂ ਪੰਦਰਾਂ ਤਰੀਕ ਨੂੰ, ਜਿਸ ਦਿਨ ਦਮਨਪ੍ਰੀਤ ਦੀ ਲਾਸ਼ ਇਹਨਾਂ ਨੇ ਸੰਸਕਾਰ ਕੀਤਾ ਸੀ ਉਹਦਾ, ਸਾਡੇ ਨਾਲ ਉੱਥੋਂ ਦੀ ਐਡਮਿਨਿਸਟ੍ਰੇਸ਼ਨ ਨੇ ਵਾਅਦਾ ਕੀਤਾ ਸੀ ਕਿ ਇੱਕ ਮਹੀਨੇ ਦੇ ਅੰਦਰ ਅੰਦਰ, ਉਹ ਵੀਡੀਓ ਸਾਰੀ ਦੁਨੀਆ 'ਚ ਫੈਲੇ ਹੋਏ ਨੇ, ਕਿ ਇੱਕ ਮਹੀਨੇ ਦੇ ਅੰਦਰ ਇਹਨਾਂ ਦੀ ਵੈਰੀਫਿਕੇਸ਼ਨ ਓਰੀਜਨਲ ਡਾਕੂਮੈਂਟਸ ਤੇ ਹੋਊਗੀ ਤੇ ਇੱਥੋਂ ਦੇ ਬਣੇ ਇਹਨਾਂ ਦੇ ਆਧਾਰ ਕਾਰਡ, ਰਾਸ਼ਨ ਕਾਰਡ ਤੇ ਜੋ ਵੀ ਵੋਟਰ ਕਾਰਡ ਨੇ, ਉਹ ਰੱਦ ਕੀਤੇ ਜਾਣਗੇ। ਪੰਦਰਾਂ ਤਰੀਕ ਨੂੰ ਇਹ ਡੇਟ ਪੂਰੀ ਹੋ ਜੂਗੀ। ਅਸੀਂ ਕਿੱਥੇ ਵੀ ਹੋਈਏ, ਬਾਹਰ ਹੋਈਏ, ਅੰਦਰ ਹੋਈਏ, ਇੱਕ ਗੱਲ ਯਾਦ ਰੱਖਿਓ ਜੇ, ਉਸ ਦਿਨ ਤੋਂ ਬਾਅਦ ਜੇ ਕੋਈ ਇਹਨਾਂ ਦੀ ਵੈਰੀਫਿਕੇਸ਼ਨ ਕਰਾਉਂਦਾ ਹੈ, ਸਾਡੇ ਪੰਜਾਬ ਦਾ ਵਾਸੀ ਇਹਨਾਂ ਦਾ ਰਾਸ਼ਨ ਕਾਰਡ ਬਣਾਉਂਦਾ ਹੈ, ਆਧਾਰ ਕਾਰਡ ਬਣਾਉਂਦਾ ਹੈ ਜਾਂ ਵੋਟਰ ਕਾਰਡ ਬਣਾਉਂਦਾ ਹੈ, ਉਹਦਾ ਸਾਰੇ ਪੰਜਾਬ ਵਾਲੇ ਬਾਈਕਾਟ ਕਰਨਗੇ। ਉਹਦਾ ਕਾਰਨ ਹੈ ਉਹਦਾ ਕਾਰਨ ਹੈ ਸਾਡੇ ਬੰਦੇ ਬਾਹਰ ਗਏ ਨੇ। ਕੀ ਉਹ ਅੱਜ ਸਾਡੀ ਤਿੰਨ ਕਰੋੜ ਦੇ ਨੇੜੇ ਤੇੜੇ ਵਸੋਂ ਹੈ? ਕਿ ਸਾਡੇ ਸਾਰੇ ਪੰਜਾਬ ਦੇ ਲੋਕ ਮਿਲਾ ਕੇ ਸਾਰੀ ਦੁਨੀਆ 'ਚ ਚਾਲੀ ਲੱਖ ਬੰਦਾ ਹੈਗਾ? ਨਹੀਂ। ਔਰ ਇਹ ਚਾਲੀ ਲੱਖ ਤੋਂ ਉੱਤੇ ਅੱਜ ਤਿੰਨ ਕਰੋੜ ਦੀ ਪਾਪੂਲੇਸ਼ਨ ਤੇ ਛੋਟੇ ਜਿਹੇ ਪੰਜਾਬ 'ਚ ਪਹੁੰਚ ਗਏ ਨੇ। ਕੀ ਇਹ ਸਾਡੇ ਬੰਦੇ ਯੂਪੀ 'ਚ, ਬਿਹਾਰ 'ਚ ਜਾਂ ਇੰਗਲੈਂਡ, ਕੈਨੇਡਾ, ਅਮਰੀਕਾ 'ਚ ਹੈਗੇ ਨੇ? ਨਹੀਂ ਗੇ। ਤਾਂ ਫਿਰ ਇਹ ਏਡੀ ਵੱਡੀ ਗਿਣਤੀ 'ਚ ਸਾਡੀ ਡੈਮੋਗ੍ਰਾਫੀ ਚੇਂਜ ਕਰਨ ਆਏ ਨੇ, ਸਾਡੀ ਬਹੁਮਤ, ਪੰਜਾਬੀਆਂ ਦੀ ਬਹੁਮਤ ਘੱਟ ਕਰਨ ਆਏ ਨੇ। ਉਹਦਾ ਸਿਲਾ, ਉਹਦਾ ਅੰਜਾਮ ਅੱਜ ਅਸੀਂ ਭੁਗਤ ਰਹੇ ਹਾਂ ਕਿ ਅਸੀਂ ਸਾਰੇ ਪੰਜਾਬ ਦੇ ਕਾਲੇ ਪਾਣੀ ਬਚਾਉਣ ਆਏ ਹਾਂ ਤੇ ਪ੍ਰਵਾਸੀ ਕਾਲੇ ਬਚਾਣੀ ਪਾਣੀ ਪਾਉਣ ਵਾਲਿਆਂ ਦੇ ਨਾਲ ਖੜੇ ਨੇ। ਇਹ ਰੀਜ਼ਨ ਕਿ ਅਸੀਂ ਆਣੇ ਆ, ਇਹ ਕੰਮ ਕਰਨ, ਆਉਣ ਜਾਣ, ਪਰ ਇੱਥੋਂ ਦੇ ਆਧਾਰ ਕਾਰਡ, ਵੋਟ ਕਾਰਡ ਜਾਂ ਰਾਸ਼ਨ ਕਾਰਡ ਨਹੀਂ ਬਣਨਗੇ। ਆ ਮੇਰੇ ਕੋਲੇ ਆਰਡਰ ਨੇ, ਇਹ ਨੈਸ਼ਨਲ ਪੋਲਿਊਸ਼ਨ ਬੋਰਡ ਦੇ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਤੇ ਪੰਜਾਬ ਪੋਲਿਊਸ਼ਨ ਬੋਰਡ ਦੇ ਆਰਡਰ ਨੇ ਕਿ ਕਾਲੇ ਪਾਣੀ ਆ ਜਿਹੜੇ ਤਿੰਨ ਸੈਂਟਰ ਨੇ, ਬਹਾਦਰ ਕੇ ਵਾਲਾ, ਤਾਜਪੁਰ ਰੋਡ ਵਾਲਾ ਤੇ ਫੋਕਲ ਪੁਆਇੰਟ ਵਾਲਾ, ਇਹ ਬੰਦ ਕੀਤੇ ਜਾਣ।
ਇਹ ਵੀ ਨਾਲ ਹੀ ਜੋੜ
ਪਰ ਇਹ ਬੰਦ ਨਹੀਂ ਹੋ ਰਿਹਾ। ਆਰਡਰ ਨੇ ਇਹ ਅਦਾਰਿਆਂ ਦੇ, ਕਨਸਟੀਟਿਊਸ਼ਨਲ ਬਾਡੀਜ਼ ਦੇ।
ਆ ਨਾਲ ਹੀ ਲਾ ਲਓ।